ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਜਾਣੀ ਕਿ ਜਸਮਨ ਦੇ ਨਾਨਕੀ ਤੇ ਮੇਰੇ ਸਹੁਰੀ ਤੇ ਨਿੰਮ ਮਨਾਉਣ ਗਏ ਸੀਗੇ, ਕਿਉਂਕਿ ਜਸਮਨ ਉਹਨਾਂ ਦੇ ਮਾਮੇ ਦੇ ਮੁੰਡਾ ਹੋਇਆ ਸੀਗਾ ਤੇ ਸਾਰੇ ਰਿਸ਼ਤੇਦਾਰ ਤੇ ਇਕੱਠੇ ਹੋਏ। ਤੇ ਕਿਉਂਕਿ ਜਸਮਨ ਉਹਨਾਂ ਦਾ ਮਾਮਾ ਤਾਂ ਆਸਟ੍ਰੇਲੀਆ 'ਚ ਆ, ਜਿਹਦੇ ਮੁੰਡਾ ਹੋਇਆ। ਤੇ ਕਿਉਂਕਿ ਪੰਜੀ ਘਰੀ ਬੰਨੀ ਨਿੰਮ, ਕਿਉਂਕਿ ਚਾਚੇ ਤਾਏ ਪੰਜ ਆ। ਤੇ ਆ ਸਾਰੇ ਰਿਸ਼ਤੇਦਾਰ, ਕਿਉਂਕਿ ਗਰਮੀ ਵੀ ਅੱਜ ਬਹੁਤ ਸੀਗੀ, ਭਾਗਾਂ ਨਾਲ ਖੁਸ਼ੀਆਂ ਵਾਲਾ ਦਿਨ ਆਇਆ ਤੇ ਸਾਰੇ ਸਾਕ ਸੰਬੰਧੀ ਰਿਸ਼ਤੇਦਾਰ ਇਕੱਠੇ ਹੋਏ ਹੋਏ ਸੀ। ਆ ਜਿਹੜੇ ਜਾਣੀ ਕਿ ਚਾਚੇ ਕੇ ਘਰੇ ਮੁੰਡਾ, ਉੱਥੋਂ ਸ਼ੁਰੂਆਤ, ਉੱਥੇ ਨਿੰਮ ਬੰਨੀ ਪਹਿਲਾਂ, ਫਿਰ ਬਾਕੀ ਦੂਜੇ ਪੰਜੇ ਘਰਾਂ ਦੇ ਬੰਨੀ। ਤੇ ਕਾਕੇ ਦਾ ਨਾਂ ਰੱਖਿਆ ਜੁਝਾਰ ਸਿੰਘ ਸਿੱਧੂ ਗੋਤ ਆ। ਜਿਵੇਂ ਆਪਾਂ ਇੱਧਰ ਸਰੀਂਹ ਕਹਿ ਦਿੰਦੇ ਹਾਂ, ਇੱਧਰ ਬਰਨਾਲੇ ਏਰੀਏ 'ਚ ਨਿੰਮ ਕਹਿੰਦੇ ਆ ਵੀ ਨਿੰਮ ਬੰਨੀ। ਅੱਡੋ ਅੱਡੀ ਪਿੰਡਾਂ ਦੇ ਰਿਵਾਜ ਆ। ਤੇ ਆਪਣੇ ਵਾਲਾ ਛੋਟਾ ਵੀ ਭੱਜਿਆ ਫਿਰਦਾ। ਭਰਾ ਦੂਜੇ ਚਾਚੇ ਕੇ ਜਾ ਵੜੇ। ਪਹਿਲਾਂ ਥੋੜ੍ਹੇ ਦਿਨ ਪਹਿਲਾਂ ਦੂਜੇ ਚਾਚੇ ਦੇ ਦੋਹਤਾ ਹੋਇਆ ਸੀ, ਉਹਨਾਂ ਦੇ ਬੰਨੀ ਵੀ ਸੀ। ਫਿਰ ਆਹ ਸਾਰਿਆਂ ਨਾਲੋਂ ਵੱਡੇ ਤਾਏ ਕੇ ਘਰੇ ਆ ਗਏ। ਤੇ ਉੱਧਰੋਂ ਬੰਨ੍ਹ ਕੇ ਬਸ ਐਂਡ ਵਾਲੇ ਘਰੇ ਆ ਗਏ ਬੰਨ੍ਹਣ। ਤੇ ਮਸਾਂ ਕਰਮਾਂ ਨਾਲ ਭਾਗਾਂ ਵਾਲੇ ਦਿਨ ਆਉਂਦੇ ਆ, ਖੁਸ਼ੀਆਂ ਵਾਲੇ ਦਿਨ ਕਿਹੜਾ ਰੋਜ਼ ਆਉਂਦੇ ਆ। ਪਰਮਾਤਮਾ ਸਭ 'ਤੇ ਹੀ ਐਂ ਖੁਸ਼ੀਆਂ ਖੇੜੇ ਲਿਆਵੇ। ਪਰਮਾਤਮਾ ਦਾ ਲੱਖ ਲੱਖ ਸ਼ੁਕਰ, ਸੋਹਣੀ ਚੀਜ਼ ਦਿੱਤੀ।